CK boutique. ਅੱਜ ਆਪਾਂ ਤੁਹਾਨੂੰ ਦੱਸਾਂਗੇ ਡਰੈਸ ਬਣਾਉਣੀ, ਮਤਲਬ ਬਾਡੀ ਤੇ ਸਕਲਟ ਦੀ ਇਕੱਠੀ ਕਟਾਈ, ਉਸ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਾਂਗੇ। ਇਹ ਸੂਟ ਹੈਗਾ ਆਲ ਓਵਰ। ਆਲ ਓਵਰ ਵਿੱਚ ਜਿੰਨੀ ਵੀ ਆਪਾਂ ਡਰੈਸ ਤਿਆਰ ਕਰਨੀ ਹੈ, ਉਹਦੇ ਹਿਸਾਬ ਨਾਲ 5 ਇੰਚ ਵੱਧ ਲੰਬਾਈ ਵਿੱਚ ਕੱਪੜਾ ਆਪਾਂ ਉਤਾਰ ਲਿਆ ਵਾ। 40 ਇੰਚ ਤਿਆਰ ਕਰਨੀ ਹੈ ਤੇ ਆਪਾਂ 45 ਇੰਚ ਤੱਕ ਲੰਬਾਈ ਕੱਪੜੇ ਦੀ ਉਤਾਰ ਲਈ ਹੈ। ਉਸ ਤੇ ਕੇ ਡਬਲ ਤਹਿ ਕਰ ਲਿਆ। ਇਧਰ ਹੈਗਾ ਆਪਣਾ ਬੰਦ ਪਾਸਾ, ਪੂਰਾ ਬਾਰਪਣੀ ਕੱਪੜਾ ਰੱਖ ਲਿਆ। ਇਧਰ ਹੈਗਾ ਖੁੱਲਾ ਆ, 40 ਤਹਿਵਾਂ ਇਧਰ ਬੰਦ ਆ ਗਈਆਂ। ਹੁਣ ਆਪਾਂ ਬਾਡੀ ਦੀ ਤੇ ਸਕਲਟ ਦੀ ਇਕੱਠੇ ਹੀ ਡਰਾਫਟ ਕਰਾਂਗੇ, ਫਿਰ ਉਸ ਤੋਂ ਬਾਅਦ ਕਟਾਈ। ਇਸ ਤਰੀਕੇ ਹੁਣ ਆਪਾਂ ਸਭ ਤੋਂ ਪਹਿਲਾਂ ਤੀਰੇ ਦਾ ਲਾਵਾਂਗੇ ਵੀ ਤੀਰਾ ਆਪਾਂ ਕਿੰਨਾ ਤਿਆਰ ਕਰਨਾ ਹੈ। 12 ਇੰਚ ਤੀਰਾ ਤਿਆਰ ਕਰਨਾ ਹੈ, ਆਪਾਂ 6.5 ਲਾਵਾਂਗੇ। ਨੀਚੇ ਤੋਂ ਲਾਵਾਂਗੇ 7.5, ਇੱਥੋਂ ਆਪਣਾ ਇੱਥੋਂ ਪ੍ਰੋਪਰ ਆਪਾਂ ਦੇਖ ਲੈਣਾ 6.5 ਆ। ਇੱਥੋਂ ਫਿਟਿੰਗ ਦੇ ਹਿਸਾਬ ਨਾਲ ਬ੍ਰੈਸਟ ਹੈਗੀ ਆਪਣੀ 18 ਇੰਚ, 18 ਦਾ ਆਪਣਾ 9, 2 ਇੰਚ ਆਪਾਂ ਵੈਸੇ ਸਪੇਸ ਦਿੱਤੀ ਲੂਜ ਵਾਸਤੇ। ਇਸ ਤਰੀਕੇ ਆਪਾਂ ਇਹਦਾ ਡਰਾਫਟ ਕਰਾਂਗੇ। ਇੱਥੋਂ ਹੁਣ ਆਪਾਂ 4 ਇੰਚ ਦੀ ਜਿੰਨੀ ਵੀ ਲੰਬਾਈ ਹੈਗੀ ਸਾਰੀ, ਇੱਥੋਂ ਦੋਨੇ ਤਹਿਵਾਂ ਬਰੋਬਰ ਰੱਖਣੀਆਂ ਨੇ। ਵੈਸੇ ਆਪਣਾ ਪ੍ਰੋਪਰ ਡਿਜ਼ਾਈਨ ਹੀ ਆ ਜਾਂਦਾ, ਡਿਜ਼ਾਈਨ ਦੇ ਹਿਸਾਬ ਨਾਲ ਹੀ ਆਪਾਂ ਨੂੰ ਪਤਾ ਲੱਗ ਜਾਂਦਾ 4 ਇੰਚ ਆਪਣਾ ਇੱਥੇ ਆ ਰਿਹਾ। ਸਿਰੇ ਤੱਕ ਜਿੰਨੀ ਵੀ ਆਪਣਾ ਲੈਂਥ ਕੱਟਣੀ ਹੈ। 4 ਇੰਚ ਦੇ ਹਿਸਾਬ ਨਾਲ ਆਪਾਂ ਇੱਥੋਂ ਲੰਬਾਈ ਤਿਆਰ ਲਾਣੀ ਹੈ 15 ਇੰਚ, ਕਿ ਆਪਾਂ ਬਾਡੀ ਤਿਆਰ ਕਰਨੀ ਹੈ 14 ਇੰਚ। ਇਸ ਤਰ੍ਹਾਂ ਆਪਾਂ ਸਿੱਧੀ ਨਿਸ਼ਾਨੀ ਲਗਾ ਲੈਣੀ ਹੈ। ਇੱਥੋਂ ਆਪਾਂ ਕਮਰ ਦੇ ਹਿਸਾਬ ਨਾਲ ਕਮਰ ਤਿਆਰ ਕਰਨੀ ਹੈ ਆਪਾਂ 16 ਇੰਚ, 16 ਦਾ ਹਾਫ ਆ ਗਿਆ 8, 2 ਇੰਚ ਆਪਾਂ ਮਾਰਜਨ ਵਾਸਤੇ। ਇਹ ਆਪਣੀ ਫਿਟਿੰਗ ਦੀ ਨਿਸ਼ਾਨੀ ਹੈਗੀ, ਇਹ ਆਪਣਾ ਕਪੜਾ ਆ ਗਿਆ। ਹੁਣ ਆਹ ਜਿਹੜੀ ਆਪਾਂ ਨਿਸ਼ਾਨੀ ਇਸ ਤਰੀਕੇ ਸਕੇਲ ਨਾਲ ਨਿਸ਼ਾਨੀ ਲਾਵਾਂਗੇ। ਇਹ ਹੋ ਗਿਆ ਆਪਣਾ ਡਰਾਪ। ਹੁਣ ਆਪਾਂ ਇਹਦੀ ਕਟਾਈ ਕਰਾਂਗੇ। ਕਟਾਈ ਇਸ ਤਰੀਕੇ ਕਰਨੀ ਹੈ, ਇੱਥੋਂ ਸਿੱਧੀ ਲੈ ਕੇ ਆਓ, ਇੱਥੋਂ ਪੱਟ ਦਾ ਆ ਲੈ ਲਓ। ਤੋਂ ਪ੍ਰੋਪਰ ਸਿੱਧੀ। ਇਹਨੂੰ ਆਪਾਂ ਕੱਟੇ ਹੋਏ ਪੀਸ ਨੂੰ ਦੋਨਾਂ ਪਾਸੇ ਦੇ ਆ, ਇਹਨੂੰ ਸਾਈਡ ਤੇ ਰੱਖ ਲਵਾਂਗੇ। ਹੁਣ ਆਪਾਂ ਇਸ ਤਰ੍ਹਾਂ ਕਟਾਈ ਕਰਾਂਗੇ।
ਇੱਥੇ ਹੁਣ ਆਪਾਂ ਇਹ ਹੈਗੀ ਆਪਣੀ ਫਿਟਿੰਗ ਵਾਲੀ ਨਿਸ਼ਾਨੀ, ਇਹ ਆਪਾਂ ਵੈਸੇ ਰਫ ਕੱਪੜੇ ਤੇ ਰੱਖੀ ਹੋਈ ਹੈ। ਇੱਥੋਂ ਆਪਾਂ ਅੱਧੇ ਇੰਚ ਦੀ ਜਿਹੜੀ ਆਪਾਂ ਨਿਸ਼ਾਨੀ ਲਾ ਲੈਂਦੇ ਹਾਂ, ਫੋਲਡ ਕਰਨ ਦੀ, ਡਾਊਨ ਕਰਦੇ ਹਾਂ। ਇਹ ਸੇਮ ਤਰੀਕਾ ਉਹੀ ਆਪਣਾ ਜਿਵੇਂ ਆਪਾਂ ਤੀਰੇ ਦਾ ਡਰਾਫਟ ਕਰਦੇ ਹਾਂ। ਇਹ ਹੋ ਗਏ ਪਿੱਛੇ ਵਾਲੇ। ਇਹਦੇ ਵਿੱਚ ਹੁਣ ਆਪਾਂ ਅਗਲੀ ਕਾਟ ਪਾਵਾਂਗੇ ਜਿਹੜੇ ਅੱਗੇ ਪਾਉਂਦੇ ਹਾਂ। ਇਸ ਤਰ੍ਹਾਂ ਹੁਣ ਆਪਣੀ ਇਹਦੀ ਹੋ ਗਈ ਕਟਾਈ। ਹੁਣ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸਿਲਾਈ ਕਰਨਾ ਦੱਸਾਂਗੇ। ਕਟਾਈ ਤੇ ਕਰ ਲਈ ਸੀ ਆਪਾਂ, ਜਿਹੜਾ ਸਾਈਡ ਤੋਂ ਸ਼ੋਲਡਰ ਦੀ ਕਟਾਈ ਵਾਲੀ ਸਾਈਡ ਲਈਏ। ਇਸ ਤਰ੍ਹਾਂ ਆਪਾਂ ਚੋਣਾ ਪਾਵਾਂਗੇ। ਆਹ ਜਿਹੜਾ ਕੱਪੜਾ ਬਚ ਗਿਆ, ਇਹ ਜਿਹੜਾ ਸਾਰਾ ਇਹਦੀ ਆਪਾਂ ਇੱਥੇ ਚੋਣਾਂ ਪਾਣੀਆਂ ਨੇ। ਇੱਥੋਂ ਪ੍ਰੋਪਰ ਲਾਈਨ ਤੋਂ ਲਾਈਨ ਇਹਨਾਂ 1 ਇੰਚ ਪਲੇਨ ਛੱਡ ਦਾਂਗੇ ਵਿੱਚ ਗੁੰਜਾਇਸ਼ ਵਾਸਤੇ। ਇਸ ਤਰ੍ਹਾਂ ਆਪਾਂ ਨੀਚੇ ਰੱਖ ਲਾਂਗੇ ਬਾਡੀ ਵਾਲਾ ਪਾਸਾ, ਉੱਪਰ ਰੱਖ ਲਾਂਗੇ ਸਕਲਟ। 1 ਇੰਚ ਦੀ ਸਿੱਧੀ ਸੀਨ ਲਾ ਲਾਂਗੇ ਆਪਾਂ। ਹੁਣ ਆਪਾਂ ਬੜਾ ਬਖੀਆ ਕਰਕੇ ਜਿੰਨਾ ਵੀ ਕੱਪੜਾ ਹੈਗਾ ਸਾਰੇ ਦੀਆਂ ਚੋਣਾਂ ਪਾਵਾਂਗੇ। ਚੋਣਾਂ ਪਾਣ ਲੱਗੇ ਇਸ ਤਰ੍ਹਾਂ ਧਿਆਨ ਦੇਣਾ ਵੀ ਆਪਾਂ ਜਿਹੜਾ ਚੋਣਾਂ ਦਾ ਮੂੰਹ ਹੈ ਪਿੱਛੇ ਨੂੰ ਹੋਣਾ ਚਾਹੀਦਾ, ਸਿੱਧੇ ਪਾਸੇ ਤੋਂ। ਬੜਾ ਬਰਖੀਆ ਕਰਕੇ ਇਸ ਤਰ੍ਹਾਂ ਆਪਾਂ ਚੋਣਾਂ ਪਾ ਲਾਂਗੇ। ਇਸ ਤਰ੍ਹਾਂ ਹੁਣ ਆਪਾਂ ਵਲ ਪਾਈ ਜਾਵਾਂਗੇ।
ਇਹ ਆਪਣੇ ਵਲ ਪੈ ਗਏ ਇੱਧਰ। ਇਸ ਤਰ੍ਹਾਂ ਆਪਾਂ ਦੂਜੇ ਪਾਸੇ ਦੇ ਵੀ ਪਾ ਲਏ ਨੇ। ਇਹ ਆਪਣੇ ਦੋਨੇ ਫਰੰਟ ਪੱਲਿਆਂ ਦੇ ਵਲ ਪੈ ਗਏ ਨੇ। ਇਹ ਸ਼ੋਲਡਰ ਤੇ ਕਟਾਈ ਆ ਗਈ, ਇੱਕ ਇੱਧਰ ਵਾਲੀ ਆ ਗਈ। ਹੁਣ ਵਿੱਚ ਆਪਾਂ ਨਾਲ ਅਟੈਚ ਕਰਾਂਗੇ ਜਿਹੜਾ ਸੈਂਟਰ 'ਚੋਂ ਕਟਾਈ ਕੀਤੀ ਸੀ 4 ਇੰਚ ਦੀ, ਨਾਲ ਲੈਸ ਲਗਾ ਕੇ ਉਹਦੇ ਨਾਲ ਅਟੈਚ ਕਰ ਦੇਵਾਂਗੇ। ਇਸ ਤਰੀਕੇ ਹੁਣ ਆਪਾਂ ਉੱਪਰ ਇਹਦੇ ਵਲਾਂ ਤੇ ਲੈਸ ਲਗਾਵਾਂਗੇ। ਨੀਚੇ ਰੱਖਾਂਗੇ। ਇਸ ਤਰ੍ਹਾਂ ਹੁਣ ਆਪਾਂ ਦੋਨਾਂ ਪੱਲਿਆਂ ਤੇ ਲੈਸ ਲਗਾ ਲਈਏ, ਚੌੜੀ ਵਾਲੀ ਲੈਸ। ਹੁਣ ਆਪਾਂ ਸੈਂਟਰ ਵਿੱਚ ਨਾਲੇ ਲੈਸ ਲਗਾਵਾਂਗੇ, ਨਾਲ ਅਟੈਚ ਕਰਾਂਗੇ। ਜਿਹੜਾ ਸਿੱਧੇ ਪੱਲੇ 4 ਇੰਚ ਦੀ ਆਪਾਂ ਕਟਾਈ ਕਰੀ ਸੀਗੀ, ਟੋਟਲ ਇਹ ਆਪਣਾ ਖੋਲ ਕੇ 8 ਇੰਚ ਹੋ ਗਿਆ। ਇਸ ਤਰ੍ਹਾਂ ਹੁਣ ਇਹਦੀ ਆਪਾਂ ਸਿਲਾਈ ਕਰਾਂਗੇ। ਵਿੱਚ ਨਾਲ ਇਹ ਲੈਸ ਰੱਖਾਂਗੇ ਵਾਈਟ ਕਲਰ ਦੀ।
ਲੈਸ ਦੀ ਸ਼ੇਪ ਇਸ ਤਰ੍ਹਾਂ ਦਵਾਂਗੇ ਅੰਦਰ ਨੂੰ ਰੱਖ ਕੇ। ਉੱਪਰ ਆਪਾਂ ਇਹਦੀ ਫੋਲਡਿੰਗ ਕਰ ਦਾਂਗੇ। ਇਸ ਤਰੀਕੇ ਪ੍ਰੋਪਰ। ਨਾਲ ਆਪਣੇ ਸੀਨ ਲੱਗ ਜਾਏਗੀ, ਨਾਲ ਨਾਲ ਹੀ ਲੈਸ ਲੱਗ ਜਾਏਗੀ। ਲੈਸ ਦੀ ਜਿਹੜੀ ਸ਼ੇਪ ਆ ਅੰਦਰ ਵਾਲੇ ਪਾਸੇ ਨੂੰ, ਨੈਕ ਵਾਲੇ ਪਾਸੇ ਨੂੰ। ਇਸ ਤਰ੍ਹਾਂ ਆਪਾਂ ਸਾਰੇ ਪ੍ਰੋਪਰ ਨੀਚੇ ਤੱਕ ਜਿੰਨੀ ਆਪਣੀ ਲੰਬਾਈ ਦੀ ਲੈਂਥ ਆ ਉੱਥੋਂ ਤੱਕ ਇਸੇ ਤਰੀਕੇ ਹੀ ਲਾਵਾਂਗੇ। ਇਸ ਤਰ੍ਹਾਂ ਹੁਣ ਆਪਣੀ ਅਗਲੇ ਫਰੰਟ ਪੱਲੇ ਤੇ ਲੈਸ ਲੱਗ ਚੁੱਕੀ ਹੈ। ਇਹ ਆਪਣੀ ਲੰਬੀਆਂ ਲਸਰਾਂ 'ਚ ਆ। ਆਪਾਂ ਚੋਣਾਂ ਦੇ ਉੱਤੇ ਲਾਈ ਹੈ ਲੈਸ ਫਰੰਟ ਪੱਲੇ ਤੇ। ਇੱਥੋਂ ਹੁਣ ਆਪਾਂ ਨੈਕ ਦੀ ਕਟਾਈ ਕਰਾਂਗੇ। ਇਸ ਤਰ੍ਹਾਂ ਆਪਣੀ ਲੌਂਗ ਵਿੱਚ ਲੈਸ ਲੱਗ ਚੁੱਕੀ ਹੈ। ਬੈਕ ਪੱਲੇ ਦੀ ਵੀ ਇਸ ਤਰ੍ਹਾਂ ਸਿਲਾਈ ਕਰੀ ਆਪਾਂ। ਬੈਕ ਪੱਲੇ ਤੇ ਆਪਾਂ ਲੈਸ ਵਗੈਰਾ ਨਹੀਂ ਲਾਣੀ ਹੈਗੀ। ਸਿਲਾਈ ਕਰਨ ਦਾ ਆਪਣਾ ਉਹੀ ਤਰੀਕਾ ਵਾ। ਆਪਾਂ ਇਸ ਤਰੀਕੇ ਵਿਚਲੀ ਪੱਟੀ ਵਗੈਰਾ ਲਗਾ ਕੇ ਸਾਈਡਾਂ ਤੇ ਚੋਣਾਂ ਪਾ ਲਈਆਂ ਨੇ। ਹੁਣ ਆਪਾਂ ਨੈਕ ਦੀ ਕਟਾਈ ਕਰਾਂਗੇ। ਇਹ ਹੈਗਾ ਬੈਕ ਪੱਲਾ। ਬੈਕ ਪੱਲੇ ਦੇ ਨੈਕ ਦੀ ਕਟਾਈ ਕਰਨੀ ਉਹ ਆਪਣੇ ਹਿਸਾਬ ਨਾਲ। ਜਿੰਨੀ ਵੀ ਚੁਆਇਸ ਆ। ਇਹਦੇ ਵਿੱਚ ਕੋਈ ਪਲੇਟ ਵਗੈਰਾ ਨਹੀਂ ਪਾਣੇ ਹੈਗੇ ਇਸ ਡਰੈਸ ਵਿੱਚ, ਸਿਰਫ ਚੋਣਾਂ ਹੀ ਪਾਣੀਆਂ ਨੇ। ਇਹਦੀ ਕਟਾਈ ਸਿਲਾਈ ਥੋੜ੍ਹੀ ਜਿਹੀ ਅਲੱਗ ਤਰੀਕੇ ਨਾਲ, ਇਹ ਨਿਊ ਡਿਜ਼ਾਈਨ ਆ ਗਿਆ, ਨਿਊ ਫੈਸ਼ਨ। 5 ਇੰਚ ਦੀ। ਇਸ ਤਰ੍ਹਾਂ ਇਹਦੀ ਆਪਾਂ ਕਟਾਈ ਕਰ ਦੇਵਾਂਗੇ।
ਪੱਲੇ ਗਲੇ ਵਿੱਚ ਆਪਾਂ ਪੈਚ ਪਾ ਸਕਦੇ ਹਾਂ ਕੋਈ ਵੀ ਆਪਣੀ ਚੁਆਇਸ ਦੇ ਹਿਸਾਬ ਨਾਲ। ਇਹ ਫਰੰਟ ਪੱਲਾ ਵੀ, ਇਹਦੇ ਵਿੱਚ ਉਹੀ ਆਪਾਂ ਜਿਵੇਂ ਪਹਿਲਾਂ ਪਾਉਂਦੇ ਹਾਂ, ਸੈਂਟਰ ਕਰਕੇ ਸੀਨਾ ਸੀਨ ਮਿਲਾ ਕੇ ਇਸ ਤਰ੍ਹਾਂ। ਹੁਣ ਇੱਥੇ ਆਪਾਂ ਨੈਕ ਪਾਵਾਂਗੇ ਵੀ ਸ਼ੇਪ ਦਾ। ਇਹ ਹੁਣ ਆਪਾਂ ਨੈਕ ਅਟੈਚ ਕਰਾਂਗੇ। ਲੈਸ ਜਿਹੜੀ ਬਿਲਕੁਲ ਪ੍ਰੋਪਰ ਆ ਗਈ ਏ, ਉਨੀ ਉਧਰ ਹੈ, ਉਨੀ ਆ ਇੱਧਰ ਵੀ, ਉਨੀ ਪ੍ਰੋਪਰ ਇੱਧਰ ਵੀ ਉਨੀ ਪ੍ਰੋਪਰ ਆ। ਦੋਨਾਂ ਦੇ ਜਿਹੜੀ ਸ਼ੇਪ ਆ ਪੱਤੀਆਂ ਨੇ, ਉਹ ਅੰਦਰ ਨੂੰ ਰੱਖੀਆਂ ਨੇ ਇੱਧਰ ਨੂੰ। ਜਿਹੜੇ ਚੋਣਾਂ ਪਾਈਆਂ ਨੇ ਆਪਾਂ, ਇਹਨਾਂ ਦੀ ਸ਼ੇਪ ਵਲਾਂ ਦੀ ਬਾਹਰ ਨੂੰ ਆ, ਇਹਦੀ ਇੱਧਰ ਨੂੰ ਵੱਲ ਨੇ ਸ਼ੇਪ ਦਿੱਤੀ ਹੋਈ, ਇੱਧਰੋਂ ਇਹਨਾਂ ਦੇ ਇੱਧਰ ਨੂੰ ਬਾਹਰ ਨੂੰ। ਹੁਣ ਆਪਾਂ ਨੈਕ ਅਟੈਚ ਕਰਾਂਗੇ। ਨਾਪ ਦੇ ਹਿਸਾਬ ਨਾਲ ਫਿਟਿੰਗ ਵਗੈਰਾ ਲਗਾ ਲਈ ਆਪਾਂ, ਲਗਾ ਕੇ ਸੀਨ ਲਗਾ ਲਈ ਇੱਥੋਂ। ਹੁਣ ਜੋ ਵੀ ਕੱਪੜਾ ਆਪਣਾ ਵੱਧ, ਕਈ ਵਾਰ ਕੱਪੜੇ 'ਚ ਵੱਧ ਘੱਟ ਆਉਂਦਾ ਵਾ, ਉਹ ਆਪਾਂ ਇੱਥੋਂ ਕੱਟ ਕੇ ਬਰੋਬਰ ਕਰਾਂਗੇ। ਬਰੋਬਰ ਕਰਕੇ ਲੇਡੀ ਕਰ ਲਵਾਂਗੇ ਨਾਪ ਦੇ ਹਿਸਾਬ ਨਾਲ, ਜਿੰਨਾ ਆਪਾਂ ਨੂੰ ਲੰਬਾਈ ਚਾਹੀਦੀ ਹੈ। ਇਸ ਤਰੀਕੇ ਆਪਣੀ ਫਰਾਕ ਜਿਹੜੀ ਹੈ ਬਣ ਕੇ ਤਿਆਰ ਹੋ ਗਈ ਹੈ। ਇੱਥੇ ਆਪਣੀਆਂ ਚੋਣਾਂ ਪੈ ਗਈਆਂ। ਇਹ ਆਪਣੀ ਸਾਈਡ ਦੀ ਸੀਣ ਆ। ਚੋਣਾਂ ਆਪਾਂ ਉਸ ਹਿਸਾਬ ਨਾਲ ਪਈਆਂ ਨੇ ਵੀ ਜਿਹੜੀ ਆਪਣੀ ਕਮਰ ਦੀ ਸੀਣ ਹੈ, ਇਸ ਦੇ ਵਿੱਚ ਨਾ ਆਉਣ, ਸਾਈਡ ਸਾਈਡ ਤੇ ਰਹਿ ਜਾਣ। 1, 2, 3, 4, 5 ਚੋਣਾਂ ਇੱਧਰ ਪੈ ਗਈਆਂ, ਪੰਜ ਹੀ ਇੱਧਰ ਪੈ ਗਈਆਂ, ਪੰਜ ਹੀ ਦੂਜੀ ਸਾਈਡ ਤੇ ਨੇ ਇੱਧਰੋਂ ਪਿੱਛੋਂ। ਪ੍ਰੋਪਰ ਉਨੀਆਂ ਚੋਣਾਂ ਨੇ। ਇਸ ਹਿਸਾਬ ਨਾਲ ਆਪਣੀ ਲੰਬਾਈ ਬਣ ਗਈ। ਆਪਾਂ 45 ਦੀ ਕੱਟੀ ਸੀਗੀ। 40 ਇੰਚ ਤਿਆਰ ਬਣ ਗਈ। ਘੇਰ ਆਪਣਾ ਬਣ ਗਿਆ ਵਾ 38 ਇੰਚ ਘੇਰ ਬਣ ਗਿਆ। ਤੇ ਜਿੰਨਾ ਕੱਪੜਾ ਸੀਗਾ ਬਰ ਦੇ ਹਿਸਾਬ ਨਾਲ ਉਹਨੇ ਸਾਰੀ ਕੱਟ ਲਈ ਹੈ। ਇਹ ਛੋਟਾ ਬਰ ਸੀਗਾ, ਜ਼ਿਆਦਾ ਬੜਾ ਬਰ ਨਹੀਂ ਹੈਗਾ। ਤਾਂ ਜਿਵੇਂ 5 ਮੀਟਰ ਸੂਟ ਹੁੰਦਾ ਹੈ, ਉਹਦੇ ਹਿਸਾਬ ਨਾਲ ਇਹ ਕੱਪੜਾ ਸੀਗਾ। ਇਹਦੇ ਵਿੱਚ ਆਪਾਂ ਜਿਹੜੀ ਸੈਂਟਰ 'ਚ ਕਟਾਈ ਕਰੀ ਸੀਗੀ, ਉਹਦੇ ਵਿੱਚ ਆਪਾਂ ਲੈਸ ਲਾਤੀ ਹੈ ਲੌਂਗ ਇਸ ਤਰੀਕੇ।
ਇਸ ਤਰ੍ਹਾਂ ਕੋਟਨ ਦੇ ਸੂਟਾਂ ਤੇ ਆਪਾਂ ਫਰਾਕਾਂ ਦਾ ਡਿਜ਼ਾਈਨ ਬਣਾ ਕੇ, ਇਹਨੂੰ ਰੂਬੀ ਫਰਾਕ ਕਹਿ ਦਿੰਦੇ ਆ। ਕੋਟਨ ਦੇ ਸੂਟ ਤੇ ਕੋਟਨ ਦੀਆਂ ਲੈਸਾਂ ਲਾ ਕੇ ਵਧੀਆ ਡਰੈਸ ਤਿਆਰ ਕਰੋ। ਬਾਕੀ ਜੇ ਆਪਾਂ ਲਟਕਣ ਲਾਣੇ ਹੋਣ, ਡੋਰੀਆਂ ਲਾਣੀਆਂ ਹੋਣ, ਉਹ ਵੀ ਆਪਾਂ ਇੱਥੇ ਲਗਾ ਸਕਦੇ ਹਾਂ ਜੇ ਕਮਰ ਲੂਜ ਹੋਵੇ। ਵੈਸੇ ਇਹ ਹੁਣ ਪ੍ਰੋਪਰ ਆ, ਕੋਈ ਡੋਰੀ ਵਗੈਰਾ ਲਗਾਉਣ ਦੀ ਲੋੜ ਨਹੀਂ ਹੈਗੀ। ਬਾਜੂ ਵੀ ਆਪਣੀ ਮਰਜ਼ੀ ਹੈ, ਜਿਸ ਤਰ੍ਹਾਂ ਮਰਜ਼ੀ ਬਣਾਓ, ਚਾਹੇ ਸਿੰਪਲ ਬਣਾਓ, ਚਾਹੇ ਡਿਜ਼ਾਈਨਦਾਰ ਬਣਾਓ। ਅੱਗੋਂ ਆਪਾਂ ਲੂਜ ਰੱਖੀਏ, ਪਿੱਛੋਂ ਟਾਈਟ ਰੱਖੀਏ। ਜਿਸ ਤਰ੍ਹਾਂ ਫਰਾਕ ਦਾ ਡਿਜ਼ਾਈਨ ਹੈ, ਉਸ ਤਰ੍ਹਾਂ ਹੀ ਬਾਜੂ ਦਾ ਡਿਜ਼ਾਈਨ ਕਰਿਆ ਵਾ। ਤਰ੍ਹਾਂ ਵੀਡੀਓ ਵੇਖੋ, ਵੀਡੀਓ ਵੇਖ ਕੇ ਤੁਸੀਂ ਆਪ ਖੁਦ ਕਟਾਈ ਸਿਲਾਈ ਕਰੋ, ਕਰਕੇ ਨਾਲੇ ਵੀਡੀਓ ਦੇਖ ਕੇ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰੋ।